ਕਈ ਕੋਟ ਪਰ ਦੁਖ ਨਾ ਕਰਹਿ।
ਕੋਟ ਮਾਇਆ ਸ਼ਰਮ ਮਾਹੇ।
ਕਈ ਕੋਟ ਪਰਦੇਸ ਪਰਮਾਹੇ।
ਜਿਤ ਲਾਵਹੁ ਤਿਤ ਤਿਤ ਲਗਨਾ।
ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ।
ਕਈ ਕੋਟ ਸਿੱਧਤ ਜੋਗੀ।
ਕਈ ਕੋਟ ਰਾਜੇ ਰਸ ਭੋਗੀ।
ਕਈ ਕੋਟ ਪੰਖੀ ਸਰ ਉਪਾਏ।
ਕਈ ਕੋਟ ਪਾਥਰ ਬਿਰਖ ਨਿਪਜਾਏ।
ਕਈ ਕੋਟ ਪਵਨ ਪਾਣੀ ਬੈਸੰਤਰ।
ਕਈ ਕੋਟ ਦੇਸ ਭੂਮੰਡਲ।
ਕਈ ਕੋਟ ਸਸਿਆ ਸੂਰ ਨਛੱਤਰ।
ਕਈ ਕੋਟ ਦੇਵਤਾ ਇੰਦਰ ਛਤਰ।
ਸਗਲ ਸਮਗਰੀ ਆਪਣੈ ਸੂਤ ਧਾਰੈ।
ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ।
ਕਈ ਕੋਟ ਰਾਜਸ ਤਾਮਸ ਸਾਤਕ।
ਕਈ ਕੋਟ ਵੇਦ ਪੁਰਾਨ ਸਿਮਰਤ ਅਰ ਸਾਸਤ।
ਕਈ ਕੋਟ ਕੀਏ ਰਤਨ ਸਮੁੰਦਰ।
ਕਈ ਕੋਟ ਨਾਨਾ ਪ੍ਰਕਾਰ ਜੰਤ।
ਕਈ ਕੋਟ ਕੀਏ ਜਿਨ ਜੀਵੇ।
ਕਈ ਕੋਟ ਗਿਰੀਵੇ ਸਵਰਨ ਜੀਵੇ।
ਕਈ ਕੋਟ ਜਖਿ ਕਿੰਨਰ ਪਿਸਾਚ।
ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ।
ਤੇ ਨੇਰੇ ਸਭ ਹੂਤੇ ਦੂਰ।
ਨਾਨਕ ਆਪ ਪ੍ਰਗਟ ਕਰਿਆ ਭਰਪੂਰ।
ਕਈ ਕੋਟ ਪਾਤਾਲ ਨਿਵਾਸੀ।
ਕਈ ਕੋਟ ਨਰਕ ਸੁਰਗ ਨਿਵਾਸੀ।
ਕਈ ਕੋਟ ਜਨਮਹਿ ਜੀਵਹਿ ਮਰਹਿ।
ਕਈ ਕੋਟ ਬਹੁ ਜੋਨੀ ਫਿਰਹਿ।
ਕਈ ਕੋਟ ਬੈਠਤ ਹੀ ਖਾਹੇ।
ਕਈ ਕੋਟ ਕਾਲੈ ਥਕ ਪਾਹੇ।
ਕਈ ਕੋਟ ਕੀਏ ਧਨਵੰਤ।
ਕਈ ਕੋਟ ਮਾਇਆ ਮੈਂ ਚਿੰਤ।
ਜਹ ਜਹ ਭਾਣਾ ਤਹ ਤਹ ਰਾਖੇ।
ਨਾਨਕ ਸਭ ਕਿਛ ਪ੍ਰਭ ਕੈ ਹਾਥੇ।
ਕਈ ਕੋਟ ਭਏ ਬੈਰਾਗੀ।
ਰਾਮ ਨਾਮ ਸਭ ਤਿਨ ਲਿਵ ਲਾਗੀ।
ਕਈ ਕੋਟ ਪ੍ਰਭ ਕੋ ਖੋਜੰਤੇ।
ਆਤਮ ਮੈਂ ਪਾਰ ਬ੍ਰਹਮ ਲਹੰਤੇ।
ਕਈ ਕੋਟ ਦਰਸ਼ਨ ਪ੍ਰਭ ਪਿਆਸੇ।
ਤਿਨ ਕੋ ਮਿਲਿਓ ਪ੍ਰਭ ਅਬਿਨਾਸ।
ਕਈ ਕੋਟ ਮਾਘੈ ਸਤਸੰਗ।
ਪਾਰ ਬ੍ਰਹਮ ਜਿਨ ਲਾਗਾ ਰੰਗ।
ਕੋ ਹੋਏ ਆਪ ਸੋ ਪ੍ਰਸੰਨ।
ਨਾਨਕ ਤੇ ਜਨ ਸਦਾ ਧੰਨ ਧੰਨ।
ਕਈ ਕੋਟ ਖਾਣੀ ਅਰ ਖੰਡ।
ਕਈ ਕੋਟ ਆਕਾਸ ਬ੍ਰਹਮੰਡ।
ਕਈ ਕੋਟ ਹੋਏ ਅਵਤਾਰ।
ਕਈ ਜੁਗ ਕੀਨੋ ਵਿਸਥਾਰ।
ਕਈ ਵਾਰ ਪਸਰਿਓ ਪਾਸਾਰ।
ਸਦਾ ਸਦਾ ਏਕ ਏਕੰਕਾਰ।
ਕਈ ਕੋਟ
ਨਾਨਕ ਏਹੋ ਜਾਣ।
ਜਾਣੈ ਤਿਸ ਸਦਾ ਸੁਖ ਹੋਏ।
ਆਪ ਮਿਲਾਏ ਗਏ ਪ੍ਰਭ ਸੋਏ।
ਕੁਲਵੰਤ ਕੁਲਵੰਤ ਪਿਤਵੰਤ।
ਜੀਵਨ ਮੁਕਤ ਜਿਸ ਹਿਰਦੈ ਭਗਵੰਤ।
ਧੰਨ ਧੰਨ ਜਨ ਆਇਆ।
ਜਿਸ ਪ੍ਰਸਾਦ ਸਭ ਜਗ ਤਰਾਇਆ।
ਗਾਏ ਹੈ ਸੁਆਉ।
ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅਸ਼ਟਪਦੀ।
ਪੂਰੇ ਗੁਰ ਕਾ ਸੁਣੋ ਉਪਦੇਸ।
ਪਾਰ ਬ੍ਰਹਮ ਨਿਕਟ ਕਰ ਪੇਖ।
ਸਾਸ ਸਿਮਰੋ ਗੋਬਿੰਦ।
ਨਾਨਕ ਦਰਗਹਿ ਉਤਰੈ ਚਿੰਦ।
ਆਸ ਨਿਤ ਤਿਆਗੋ ਤਰੰਗ।
ਸੰਤ ਜਨਾ ਕੀ ਧੂਰ ਮਨ ਮੰਗ।
ਹੱਥ ਛੋਡ ਬੇਨਤੀ ਕਰੋ।
ਸਾਧ ਸੰਗ ਆਤਮ ਸਾਗਰ ਤਰੋ।
ਤਨ ਕੀ ਭਰ ਲੇਹੁ ਭੰਡਾਰ।
ਨਾਨਕ ਗੁਰ ਮਿਲੇ ਨਮਸਕਾਰ।
ਪ੍ਰੇਮ ਕੁਸਲ ਸਹਿਜ ਆਨੰਦ।
ਸਾਧ ਸੰਗ ਭਜ ਪਰਮਾਨੰਦ।
ਦੁਖ ਨਿਵਾਰ ਉਧਾਰੋ ਜੀਉ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਚਿਤ ਚਿਤ ਕੋ ਨਾਰਾਇਣ ਏਕ।
ਏਕ ਰੂਪ ਜਾ ਕੇ ਰੰਗ ਅਨੇਕ।
ਮਾਲਕ ਮੋਦਰ ਦੀਨ ਦਇਆਲ।
ਦੁਖ ਭੰਜਨ ਪੂਰਨ ਕਿਰਪਾਲ।
ਸਿਮਰ ਸਿਮਰ ਨਾਮ ਬਾਰੰਬਾਰ।
ਨਾਨਕ ਜੀ ਕਾ ਇਹ ਆਧਾਰ।
ਉਤਮ ਸ਼ਲੋਕ ਸਾਧ ਕੇ ਬਚਨ।
ਅਮਲੀ ਕਲਾ ਇਹ ਰਤਨ।
ਸੁਰਤ ਕਮਾਵਤ ਹੋਤ ਉਧਾਰ।
ਆਪ ਤਰੈ ਲੋਕੈ ਨਿਸਤਾਰ।
ਸਗਲ ਜੀਵਨ ਸਗਲ ਤਾ ਕਾ ਸੰਗ।
ਜਾ ਕੈ ਮਨ ਲਾਗਾ ਹਰ ਰੰਗ।
ਸਹਿਜੈ ਸ਼ਬਦ ਅਨਾਹਦ ਵਾਜੈ।
ਸੁਣ ਸੁਣ ਅਨਹਦ ਕਰੇ ਪ੍ਰਭ ਗਾਜੈ।
ਪ੍ਰਗਟੇ ਗੋਪਾਲ ਮਹਾਤ ਕੈ ਮਾਥੇ।
ਨਾਨਕ ਉਧਰੇ ਤਿਨ ਕੇ ਸਾਥੇ।
ਸ਼ਬਦ ਜੋਗ ਸੁਨ ਸਰਨੀ ਆਏ।
ਹਰਿ ਕਿਰਪਾ ਪ੍ਰਭ ਆਪ ਮਿਲਾਏ।
ਮਿਟ ਗਏ ਬੈਰ ਭਏ ਸਭ ਰੇਨ।
ਅੰਮ੍ਰਿਤ ਨਾਮ ਸਾਧ ਸੰਗ ਰੈਨ।
ਸੋ ਪ੍ਰਸੰਨ ਭਏ ਗੁਰਦੇਵ।
ਪੂਰਨ ਹੋਇ ਸੇਵਕ ਕੀ ਸੇਵ।
ਕਾਲ ਜੰਜਾਲ ਬਿਕਾਰ ਤੇ ਰਹਤੇ।
ਰਾਮ ਨਾਮ ਸੁਨ ਰਸਨਾ ਕਹਤੇ।
ਹਰ ਪ੍ਰਸਾਦ ਦਇਆ ਪ੍ਰਭ ਧਾਰੀ।
ਨਾਨਕ ਨਿਤ ਨੀ ਖੇਪ ਹਮਾਰੀ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ।
ਸਾਵਧਾਨ ਏਕਾਗਰ ਚੀਤ।
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ।
ਜਿਸ ਮਨ ਵਸੈ ਸੋ ਹੋਤ ਨਿਧਾਨ।
ਸਭ ਇੱਛਾ ਤਾ ਕੀ ਪੂਰਨ ਹੋਏ।
ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਸਭ ਤੇ ਊਚ ਪਾਏ ਅਸਥਾਨ।
ਔਰ ਨ ਹੋਵੈ ਆਵਨ ਜਾਨ।
ਹਰ ਤਨ ਖਾਟ ਚਲੈ ਜਨ ਸੋਏ।
ਨਾਨਕ ਤਿਸੈ ਪ੍ਰਾਪਤ ਹੋਏ।
ਪ੍ਰੇਮ ਸਾਂਤ ਰਿੱਧ ਨਵ ਨਿਧ।
ਬੁੱਧ ਗਿਆਨ ਸਰਬ ਕੈ ਸਿੱਧ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸ੍ਰੇਸ਼ਟ ਉਤਮ ਇਸ਼ਨਾਨ।
ਚਾਰ ਪਦਾਰਥ ਕਮਲ ਪਰਗਾਸ।
ਸਭ ਕੇ ਭਗਤ ਸਗਲ ਕੇ ਵਾਸ।
ਸੁੰਦਰ ਚਤੁਰ ਤਤ ਕਾ ਬੇਤਾ।
ਸਮਦਾਸੀ ਏਕ ਦ੍ਰਿਸ਼ਟੇਤਾ।
ਇਹ ਫਲ ਜਿਸ ਜਨ ਕੇ ਮੁਖ ਭਨੇ।
ਗੁਰ ਨਾਨਕ ਨਾਮ ਬਚਨ ਮਨ ਸੁਨੇ।
ਇਹੋ ਨਿਧਾਨ।
ਜਪੈ ਮਨ ਕੋਏ, ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਤੁਨ ਬਾਣੀ, ਸਿਮਰਤ ਸਾਸਤਰ ਵੇਦ ਵਖਾਣੀ। ਸਗਲ ਮਤਾਂਤ ਕੇਵਲ ਹਰ ਨਾਮ, ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਲ ਹੈ, ਸੰਤ ਕੇ ਤੇ ਜਮ ਤੇ ਛੂਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਵਸੈ ਸੁਣੈ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਕਾ ਦੁਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਣੀ। ਦੂਖ ਰੋਗ ਬਿਨਸੇ ਭੈ ਕਰਮ, ਸਾਚ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਏਹ ਗੁਣ ਨਾਮ ਸੁਖਮਣੀ। ਦੂਖ ਰੋਗ ਬਿਨਸੇ ਭੈ ਕਰਮ, ਸਾਚ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਏਹ ਗੁਣ ਨਾਮ ਸੁਖਮਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਸਤਿਗੁਰੂ ਜੀ ਨਗਰ ਸ਼ੇਰੋਂ ਦੀ ਸਮੁੱਚੀ ਸੰਗਤ ਦੇ ਵੱਲੋਂ ਆਪ ਜੀ ਦੀ ਅਪਾਰ ਕਿਰਪਾ ਦੇ ਨਾਲ ਜੂਨ 1984 ਦੇ ਘੱਲੂਘਾਰੇ ਦੇ ਸਮੂਹ ਸ਼ਹੀਦਾਂ ਦੀ ਮਿੱਠੀ ਯਾਦ ਦੇ ਅੰਦਰ ਪਿਛਲੇ ਕਈ ਦਿਨਾਂ ਤੋਂ ਲੈ ਕੇ ਜੋ ਗੁਰਬਾਣੀ ਦੇ ਜਾਪ ਸ਼ੁਰੂ ਕੀਤੇ ਗਏ ਸਨ, ਜਿਨ੍ਹਾਂ ਦੀ ਅੱਜ ਆਪ ਜੀ ਦੀ ਕਿਰਪਾ ਦੇ ਨਾਲ ਸਮਾਪਤੀ ਹੋਈ ਹੈ। ਸਤਿਗੁਰੂ ਜੀ, ਜਿਨ੍ਹਾਂ ਵੀ ਸੰਗਤਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਸੋ ਹਾਜ਼ਰੀਆਂ ਭਰੀਆਂ ਨੇ, ਗੁਰਬਾਣੀ ਦੇ ਜਾਪ ਕੀਤੇ ਨੇ, ਦੇਗਾਂ ਦੀਆਂ ਸੇਵਾਵਾਂ ਕੀਤੀਆਂ, ਪਾਤਸ਼ਾਹ ਜੀ ਸਭਨਾਂ ਦੀਆਂ ਸੇਵਾਵਾਂ ਲੇਖੇ ਦੇ ਵਿੱਚ ਲਾਉਣੀਆਂ, ਚੜ੍ਹਦੀਆਂ ਕਲਾ ਬਖਸ਼ਣੀਆਂ ਜੀ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਸਤਿਗੁਰੂ ਜੀ, ਜੋ ਅੱਜ ਦੇ ਪਾਵਨ ਦੀਵਾਨਾਂ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੀ ਗੁਰਬਾਣੀ ਦੇ ਜਾਪ, ਚੌਪਈ ਸਾਹਿਬ ਦੀ ਬਾਣੀ ਦੇ ਜਾਪ, ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਹੋਏ ਨੇ। ਸਤਿਗੁਰੂ ਜੀ, ਗੁਰਬਾਣੀ ਪੜ੍ਹਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਕਰਨੀ ਜੀ, ਅੱਗੇ ਤੋਂ ਆਪ ਜੀ ਨੇ ਸੁਮੱਤ ਬਖਸ਼ਣੀ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਸਿਰ ਤੇ ਮਿਹਰਾਂ ਦੇ ਹੱਥ ਰੱਖਣੇ। ਪਾਤਸ਼ਾਹ ਜੀ, ਪੜ੍ਹੀ ਸੁਣੀ ਬਾਣੀ ਦੇ ਮਹਾਤਮ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੇ, ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਅੰਗੀਕਾਰ ਕਰਨੀਆਂ।
ਆਪਣੇ ਦਰੋਂ ਘਰੋਂ ਸਭ ਮਾਈ ਭਾਈ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਜੀ। ਨਾਮ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ ਜੀ। ਨਗਰ ਖੇੜੇ ਵਿੱਚ ਖੁਸ਼ੀਆਂ, ਤੰਦਰੁਸਤੀਆਂ, ਮਾਲੀ ਮਨੁੱਖੀ ਵਾਧੇ ਕਰਨੇ ਸਤਿਗੁਰੂ ਜੀ ਆਪ ਜੀ ਨੇ ਕਿਰਪਾ ਕਰਨੀ। ਅੱਗੇ ਤੋਂ ਇਦਾਂ ਦੇ ਦਿਨ ਦਿਹਾੜੇ ਮਨਾਉਣ ਦੇ ਸਮੂਹ ਸੰਗਤਾਂ ਨੂੰ ਬਲ, ਉਦਮ, ਪ੍ਰੇਮ ਬਖਸ਼ਣੇ, ਸਿਰ ਤੇ ਮਿਹਰਾਂ ਦੇ ਹੱਥ ਰੱਖਣੇ, ਚੜ੍ਹਦੀਆਂ ਕਲਾ ਬਖਸ਼ਣੀਆਂ, ਸਮੁੱਚੇ ਨਗਰ ਨੂੰ ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਪਾਤਸ਼ਾਹ ਜੀ, ਉਪਰੰਤ ਜੋ ਸੇਵਕ ਪਰਿਵਾਰਾਂ ਦੇ ਵੱਲੋਂ ਅੱਜ ਦੀਆਂ ਦੇਗਾਂ ਦੀ ਸੇਵਾ ਹੋਈ ਹੈ ਤੇ ਆਪ ਜੀ ਦੇ ਹਜ਼ੂਰ ਅਰਦਾਸਾਂ ਬੇਨਤੀਆਂ ਨੇ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਦੇ ਵਿੱਚ, ਉਹਨਾਂ ਪਰਿਵਾਰਾਂ ਦੇ ਨਾਮ ਇਸ ਪ੍ਰਕਾਰ ਨੇ। ਪਹਿਲੇ ਪਰਿਵਾਰ ਭਾਈ ਗੁਰਮੇਲ ਸਿੰਘ ਕਿਲਾ ਪੱਤੀ, ਦੂਜੇ ਪਰਿਵਾਰ ਭਾਈ ਬਲਵਿੰਦਰ ਸਿੰਘ ਕਿਲਾ ਪੱਤੀ, ਤੀਜੇ ਪਰਿਵਾਰ ਭਾਈ ਸੁਖਵਿੰਦਰ ਸਿੰਘ ਕਿਲਾ ਪੱਤੀ, ਚੌਥੇ ਪਰਿਵਾਰ ਭਾਈ ਗੁਰਮੇਲ ਸਿੰਘ ਘੋਗੜਾਂ ਦੇ ਪਰਿਵਾਰ ਵਿੱਚੋਂ ਹੰਦੂ ਪੱਤੀ, ਪੰਜਵੇਂ ਪਰਿਵਾਰ ਭਾਈ ਰਾਜ ਸਿੰਘ ਮਾਸਟਰ ਸੁਪੁੱਤਰ ਬੇਕਰ ਸਿੰਘ ਸ਼ੇਰੀ ਕੇ ਪਰਿਵਾਰ ਵਿੱਚੋਂ, ਛੇਵੇਂ ਪਰਿਵਾਰ ਭਾਈ ਜਗਤਾਰ ਸਿੰਘ ਸੁਪੁੱਤਰ ਦੇਵ ਸਿੰਘ ਮਿਸਤਰੀ ਹੰਦੂ ਪੱਤੀ, ਸੱਤਵੇਂ ਪਰਿਵਾਰ ਭਾਈ ਨਛੱਤਰ ਸਿੰਘ ਦੀਵਾਨ ਕੇ ਪਰਿਵਾਰ ਵਿੱਚੋਂ ਚੋਟੀਆਂ ਪੱਤੀ, ਅੱਠਵੇਂ ਪਰਿਵਾਰ ਭਾਈ ਜਗਰਾਜ ਸਿੰਘ ਤੇ ਜੋਗਰਾਜ ਸਿੰਘ ਪੋਤਰੇ ਮਾਤਾ ਨਛੱਤਰ ਕੌਰ, 19ਵੇਂ ਪਰਿਵਾਰ ਭਾਈ ਹਰਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਪੋਤਰੇ ਭਾਈ ਮੱਲ ਸਿੰਘ, 10ਵੇਂ ਪਰਿਵਾਰ ਮਾਤਾ ਕਰਮਜੀਤ ਕੌਰ ਹੰਦੂਪਤੀ ਦੇ ਵਿੱਚੋਂ। ਸੋ ਸਤਿਗੁਰੂ ਜੀ ਅਗਲੇ ਪਰਿਵਾਰ ਨੇ ਭਾਈ ਜਗਤਾਰ ਸਿੰਘ ਤਾਰੀਮਾਨ ਸੁਪੁੱਤਰ ਮਿੱਠੂ ਸਿੰਘ ਅਮਰਾਪਤੀ ਦੇ ਵਿੱਚੋਂ। ਇਹਨਾਂ ਸੇਵਕਾਂ ਦੇ ਵੱਲੋਂ ਜੋ ਅੱਜ ਸੰਗਤਾਂ ਦੇ ਲਈ ਚੌਲਾਂ ਦੇ ਲੰਗਰ ਦੀ ਸੇਵਾ ਕੀਤੀ ਗਈ ਹੈ, ਇਸ ਪਰਿਵਾਰ ਦੀ ਕੀਤੀ ਸੇਵਾ ਆਪ ਜੀ ਨੇ ਲੇਖੇ ਦੇ ਵਿੱਚ ਲਾਉਣੀ ਜੀ, ਚੜ੍ਹਦੀਆਂ ਕਲਾ ਬਖਸ਼ਣੀਆਂ। 11ਵੇਂ ਪਰਿਵਾਰ ਭਾਈ ਗੁਰਵਿੰਦਰ ਸਿੰਘ ਅਰਜੀ ਕੇ ਪਰਿਵਾਰ ਵਿੱਚੋਂ, 12ਵੇਂ ਪਰਿਵਾਰ ਭਾਈ ਗੁਰਮੇਲ ਸਿੰਘ ਸੁਪੁੱਤਰ ਘੋਟਾ ਸਿੰਘ ਪੰਜਾਬ ਕੇ ਪਰਿਵਾਰ ਵਿੱਚੋਂ, 13ਵੇਂ ਪਰਿਵਾਰ ਭਾਈ ਪ੍ਰੇਮ ਸਿੰਘ ਸੁਪੁੱਤਰ ਨਿੱਕਾ ਸਿੰਘ ਰਾਜਿਆਂ ਦੇ ਪਰਿਵਾਰ ਵਿੱਚੋਂ, 14ਵੇਂ ਪਰਿਵਾਰ ਭਾਈ ਵਿੱਕੀ ਸਿੰਘ ਸੁਪੁੱਤਰ ਦਰਸ਼ਨ ਸਿੰਘ ਚੋਟੀਆਂ ਪੱਤੀ, 15ਵੇਂ ਪਰਿਵਾਰ ਬੀਬੀ ਰਮਨਦੀਪ ਕੌਰ ਸੁਪੁੱਤਰੀ ਭਾਈ ਨੈਬ ਸਿੰਘ ਹੰਦੂ ਪੱਤੀ, 16ਵੇਂ ਪਰਿਵਾਰ ਭਾਈ ਰਘਵੀਰ ਸਿੰਘ ਸੁਪੁੱਤਰ ਗੁਰਮੇਲ ਸਿੰਘ ਭੁੱਲਰਾਂ ਪੱਤੀ, 17ਵੇਂ ਪਰਿਵਾਰ ਗੁਪਤ ਅਰਦਾਸ, ਅਗਲੇ ਪਰਿਵਾਰ ਭਾਈ ਨਛੱਤਰ ਸਿੰਘ ਜਮਣੇ ਕੇ ਪਰਿਵਾਰ ਵਿੱਚੋਂ ਚੋਟੀਆਂ ਪੱਤੀ, 18ਵੇਂ ਪਰਿਵਾਰ ਭਾਈ ਦਰਸ਼ਨ ਸਿੰਘ ਧਾਲੀਵਾਲ ਚੋਟੀਆਂ ਪੱਤੀ, 19ਵੇਂ ਪਰਿਵਾਰ ਭਾਈ ਹਰਵਿੰਦਰ ਸਿੰਘ ਸਪੁੱਤਰ ਨਛੱਤਰ ਸਿੰਘ ਢੀਂਡਸਾ ਪਰਿਵਾਰ, 20ਵੇਂ ਪਰਿਵਾਰ ਭਾਈ ਅਵਤਾਰ ਸਿੰਘ ਤੇ ਭਾਈ ਕੁਲਦੀਪ ਸਿੰਘ ਸਪੁੱਤਰ ਸਾਧੂ ਸਿੰਘ ਚੋਟੀਆਂ ਪੱਤੀ, 21ਵੇਂ ਪਰਿਵਾਰ ਰਣਸ਼ੇਰ ਸਿੰਘ ਨਵਜੋਤ ਸਿੰਘ ਪਤੀ ਵੀਰਾ ਚੋਟੀਆ ਸਮੁੱਚਾ ਪਰਿਵਾਰ, 22ਵੇਂ ਪਰਿਵਾਰ ਪ੍ਰੀਤ ਸਿੰਘ ਸਪੁੱਤਰ ਕਰਮਜੀਤ ਸਿੰਘ ਚੋਟੀਆਂ ਪੱਤੀ, 23ਵੇਂ ਪਰਿਵਾਰ ਭਾਈ ਨਾਜਰ ਸਿੰਘ ਸਪੁੱਤਰ ਕਰਤਾਰਾ ਸਿੰਘ ਹੰਦੂ ਪੱਤੀ, 25ਵੇਂ ਪਰਿਵਾਰ ਸਤਿਗੁਰ ਸਿੰਘ ਬੋਦੇ ਵਾਲਿਆਂ ਦੇ ਪਰਿਵਾਰ ਵਿੱਚੋਂ ਚੋਟੀਆਂ ਪੱਤੀ, 26ਵੇਂ ਪਰਿਵਾਰ ਸਾਹਿਬਜੋਤ ਸਿੰਘ ਚੰਦੇ ਕੇ ਪਰਿਵਾਰ ਵਿੱਚੋਂ ਚੋਟੀਆਂ ਪੱਤੀ, 27ਵੇਂ ਪਰਿਵਾਰ ਬਲਵਿੰਦਰ ਸਿੰਘ ਸਪੁੱਤਰ ਬਚਨ ਸਿੰਘ, 28ਵੇਂ ਪਰਿਵਾਰ ਹਰਬੰਸ ਸਿੰਘ ਸਪੁੱਤਰ ਜੋਗਿੰਦਰ ਸਿੰਘ ਗੇਟ ਪੱਤੀ, 29ਵੇਂ ਪਰਿਵਾਰ ਮਾਤਾ ਭਗਤਪਾਲ ਕੌਰ ਚੋਟੀਆਂ ਪੱਤੀ, 30ਵੇਂ ਪਰਿਵਾਰ ਬੀਬੀ ਗੁਰਮੀਤ ਕੌਰ ਚੋਟੀਆਂ ਪੱਤੀ ਦੇ ਵਿੱਚੋਂ, 31ਵੇਂ ਪਰਿਵਾਰ ਯਾਦਵਿੰਦਰ ਸਿੰਘ ਸਪੁੱਤਰ ਜਰਨੈਲ ਸਿੰਘ ਸ਼ਮੀਰ ਕੇ ਪਰਿਵਾਰ ਵਿੱਚੋਂ, 32ਵੇਂ ਪਰਿਵਾਰ ਜੀਤ ਸਿੰਘ ਸਪੁੱਤਰ ਚੰਦ ਸਿੰਘ ਢਿੱਲੋਂ ਪੱਤੀ ਚੰਦ ਕੇ ਪਰਿਵਾਰ ਵਿੱਚੋਂ, 23ਵੇਂ ਪਰਿਵਾਰ, 33ਵੇਂ ਪਰਿਵਾਰ ਭਾਈ ਨਿਰਭੈ ਸਿੰਘ ਸਪੁੱਤਰ ਤੇਜਾ ਸਿੰਘ ਢਿੱਲੋਂ ਪੱਤੀ ਦੇ ਵਿੱਚੋਂ, 34ਵੇਂ ਪਰਿਵਾਰ ਭਾਈ ਦਵਿੰਦਰ ਸਿੰਘ ਚੋਟੀਆਂ ਪੱਤੀ ਦੇ ਵਿੱਚੋਂ, 35ਵੇਂ ਪਰਿਵਾਰ ਮਨਦੀਪ ਸਿੰਘ ਤੇ ਕੁਲਦੀਪ ਸਿੰਘ ਸਪੁੱਤਰ ਗੁਰਮੇਲ ਸਿੰਘ, 36ਵੇਂ ਪਰਿਵਾਰ ਮਾਤਾ ਜਸਮੇਲ ਕੌਰ ਜਸੂਪਤੀ ਦੇ ਵਿੱਚੋਂ, 37ਵੇਂ ਪਰਿਵਾਰ ਸਹਿਲਪ੍ਰੀਤ ਸਿੰਘ ਜਸੂਪਤੀ ਦੇ ਵਿੱਚੋਂ, 38ਵੇਂ ਪਰਿਵਾਰ ਬਘੇਲ ਸਿੰਘ ਜਸੂਪਤੀ ਦੇ ਵਿੱਚੋਂ ਮਣੀਆਂ ਦੇ ਪਰਿਵਾਰ ਵਿੱਚੋਂ, 39ਵੇਂ ਪਰਿਵਾਰ ਸੁਖਵਿੰਦਰ ਸਿੰਘ ਜਸੂਪਤੀ ਦੇ ਵਿੱਚੋਂ, ਸੁਖਵਿੰਦਰ ਸਿੰਘ ਕੈਨੇਡਾ ਜਸੂਪਤੀ ਦੇ ਵਿੱਚੋਂ, 40ਵੇਂ ਪਰਿਵਾਰ ਰਘਵੀਰ ਸਿੰਘ ਨੌਦੇ ਕੇ ਪਰਿਵਾਰ ਵਿੱਚੋਂ ਜਸੂਪਤੀ, 41ਵੇਂ ਪਰਿਵਾਰ ਭਾਈ ਤਰਸੇਮ ਸਿੰਘ ਸਪੁੱਤਰ ਬਘੇਲ ਸਿੰਘ ਭਖੜੀ ਕੇ ਪਰਿਵਾਰ ਵਿੱਚੋਂ, 42ਵੇਂ ਪਰਿਵਾਰ ਕਾਕਾ ਗੁਰਨੂਰਪ੍ਰੀਤ ਸਿੰਘ ਸਮੁੱਚੇ ਪਰਿਵਾਰ ਵੱਲੋਂ, 43ਵੇਂ ਪਰਿਵਾਰ ਜੋ ਤਿੰਨ ਅਰਦਾਸਾਂ ਬਿਘਾ ਪੱਤੀ ਦੇ ਵਿੱਚੋਂ ਗੁਪਤ ਪਰਿਵਾਰ, ਜਿਨ੍ਹਾਂ ਦੇ ਨਾਮ ਆਪ ਜੀ ਜਾਣੀ ਜਾਣੋ ਸਤਿਗੁਰੂ ਜੀ। 44ਵੇਂ ਪਰਿਵਾਰ ਗੁਪਤ ਅਰਦਾਸ, ਜਿਨ੍ਹਾਂ ਸੇਵਕਾਂ ਦੇ ਨਾਮ ਆਪ ਜੀ ਜਾਣੀ ਜਾਣੋ। ਅੱਜ ਦੀਆਂ ਦੇਗਾਂ ਦੀ ਜੋ ਸੇਵਾ ਇਹਨਾਂ ਪਰਿਵਾਰਾਂ ਦੇ ਵੱਲੋਂ ਹੋਈ ਹੈ, ਕਿਰਪਾ ਕਰਨੀ ਪਾਤਸ਼ਾਹ ਜੀ, ਇਹਨਾਂ ਪਰਿਵਾਰਾਂ ਦੀ ਕੀਤੀ ਸੇਵਾ ਆਪ ਜੀ ਨੇ ਲੇਖੇ ਦੇ ਵਿੱਚ ਲਾਉਣੀ, ਚੜ੍ਹਦੀਆਂ ਕਲਾ ਬਖਸ਼ਣੀਆਂ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਘਰਾਂ ਦੇ ਵਿੱਚ ਏਕਤਾ ਪਿਆਰ ਥਵਾਕ ਬਖਸ਼ਣੇ ਜੀ। ਬੱਚਿਆਂ ਨੂੰ ਵਿੱਦਿਆ ਦੇ ਦਾਨ, ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ, ਸਤਿਗੁਰੂ ਜੀ ਕਰੋ ਕਿਰਪਾ। ਸੇਵਕ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੋਹਣੇ ਪੁਸ਼ਾਕੇ ਭੇਟਾ ਕੀਤੇ ਗਏ ਨੇ, ਆਪ ਜੀ ਅੰਗੀਕਾਰ ਕਰੋ ਜੀ। ਲੋਕ ਪਰਲੋਕ ਅੰਦਰ ਪਰਦੇ ਕੱਜਣੇ, ਬਖਸ਼ੀਆਂ ਦਾਤਾਂ ਦੇ ਵਿੱਚੋਂ ਪਾਵਨ ਹਜ਼ੂਰੀ ਦੇ ਅੰਦਰ ਪੰਚਮ ਤਿਹਾਵਲ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ ਨੇ। ਅਨਿਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ। ਹੁਣ ਲਾਵੋ ਭੋਗ ਹਰਿ ਰਾਏ, ਆਪ ਜੀ ਭੋਗ ਲਾਵੋ ਜੀ, ਭੋਗ ਲੱਗੇ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਜੋ ਛਕੇ ਆਪ ਜੀ ਦਾ ਨਾਮ ਜਪੇ, ਸਤਿਗੁਰੂ ਜੀ ਆਪਣੇ ਪਾਵਨ ਪਵਿੱਤਰ ਇਲਾਹੀ ਦਰਗਾਹੀ ਫਰਮਾਨ ਬਖਸ਼ੋ। ਦਰ ਆਈਆਂ ਸੰਗਤਾਂ ਨੂੰ ਨਿਹਾਲ ਕਰੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲੇ ਆਪ ਜੀ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ। ਕਾਲ ਕੀ
ਚਲਾਇਓ ਪੰਥ।
ਸਭ ਸਿੱਖਣ ਕੋ ਹੁਕਮ ਹੈ।
ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲ ਬੁੱਝ ਹੈ।
ਖੋਜ ਸ਼ਬਦ ਮੈਂ ਲੇਹ।
ਰਾਜ ਕਰੇਗਾ ਖਾਲਸਾ।
ਰਾਖੀ ਰਹੇ ਨਾ ਕੋਏ।
ਖੁਆਰ ਹੋਏ ਸਭ ਮਿਲੇਂਗੇ।
ਬਚੇ ਸੰਜੋ ਹੋਏ।
ਵਾਹਿਗੁਰੂ ਨਾਮ ਜਹਾਜ਼ ਹੈ।
ਚੜੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵੰਦੇ।
ਪਾਰ ਉਤਾਰਨਹਾਰ।
ਜੋ ਸ਼ਰਧਾ ਕਰ ਸੇਵੰਦੇ।
ਪਾਰ ਉਤਾਰਨਹਾਰ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀ ਸੰਗਤ ਨੂੰ
ਬਸ ਉਹਨਾਂ ਇਕੱਠੇ ਇਕੱਠੇ ਭਰ ਕੇ ਲਓ ਬਸ।
ਕੁਛ ਬੇਨਤੀਆਂ ਨੇ, ਕਿਉਂਕਿ ਅੱਜ ਸਮਾਪਤੀ ਹੋਈ ਹੈ ਪਾਠਾਂ ਦੀ। ਜ਼ਿਆਦਾ ਸਮਾਂ ਨਹੀਂ, ਦੋ ਚਾਰ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ। ਸੋ ਪਹਿਲੀ ਬੇਨਤੀ ਹੈ, ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸ਼ੁਕਰਾਨਾ ਕਰਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਮਿਹਰ ਦਾ ਸਦਕਾ ਆਪ ਜੀ ਵੱਡੀ ਗਿਣਤੀ ਦੇ ਵਿੱਚ ਜੁੜੇ ਹੋਏ ਹੋ ਸਤਿਗੁਰੂ ਦੀ ਹਜ਼ੂਰੀ ਵਿੱਚ। ਸੋ ਇਹ ਵੱਡੀ ਗੱਲ ਹੈ ਜੀ, ਜਦੋਂ ਮੈਂ ਬਹੁਤਾ ਸਮਾਂ ਨਹੀਂ ਆਪ ਜੀ ਦੇ ਨਾਲ ਸਾਂਝਾ ਕਰਦਾ। ਤੇ ਇਹ ਵੀ ਬਹੁਤ ਵੱਡੀ ਗੱਲ ਹੈ, ਆਪ ਜੀ ਨੂੰ ਇਹ ਸਾਡੀ ਇਹਨਾਂ ਸਤਿਗੁਰਾਂ ਦੀ ਯਾਦ ਬਹੁਤ ਵੱਡੀ ਕਿਰਪਾ ਹੈ। ਤੇ ਬਹੁਤ ਸਾਰੇ ਨਗਰਾਂ ਦੇ ਵਿੱਚ ਸੰਗਤਾਂ ਪਾਠ ਕਰਦੀਆਂ ਨੇ, ਪਰ ਇੰਨੇ ਹੁੰਦੀ ਹੈ, ਉਹ 10 ਕੁ ਵਜੇ ਹੁੰਦੀ ਹੈ ਤੇ 6 ਜੂਨ
ਕਰਾਈ ਜਾਂਦੀ ਹੈਗੀ, ਜਦ ਤੂੰ ਚੱਜ ਨਾਲ ਉੱਤੋਂ ਬਣਾ ਲਾ।
ਸੋ ਬੇਨਤੀ ਹੈ ਜੀ, ਜੋ ਪਾਠਾਂ ਦਾ ਸਮਾਂ ਹੈ, ਉਹ 10 ਵਜੇ ਸ਼ੁਰੂ ਹੋਇਆ ਕਰਨਗੇ। 1 ਜੂਨ ਤੋਂ ਲੈ ਕੇ 6 ਜੂਨ ਤੱਕ ਦਾ ਧਾਰਾ ਹੈ, ਉਹਨਾਂ ਸ਼ਹੀਦਾਂ ਦੀ ਮਿੱਠੀ ਯਾਦ ਦੇ ਵਿੱਚ ਵੀ ਇਸੇ ਤਰ੍ਹਾਂ ਗੁਰਬਾਣੀ ਦੇ ਜਾਪ ਆਪਾਂ ਨੇ ਕਰਨੇ ਨੇ। ਸਤਿਗੁਰੂ ਮਿਹਰ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਪ੍ਰਸਾਦ ਲੈ ਕੇ ਜੀ ਗੁਰੂ ਕਾ ਲੰਗਰ ਛਕ ਕੇ ਆਪ ਜੀ ਨੇ ਜਾਣ ਦੀ ਕਿਰਪਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਤੇਰੇ ਕੋਲ ਅੱਜ ਵਾਲੀ ਵੀਡੀਓ ਮਾੜੀ ਭੇਜ ਦੇ। ਨਾ, ਇਹ ਤਾਂ ਐਡ ਕਰ। ਮੈਂ ਤਾਂ ਨਹੀਂ ਕਰ ਸਕਦੀ, ਉਹਦਾ ਪਹਿਲਾ ਨੰਬਰ ਭੇਜਣਾ ਪਊਗਾ। ਤੁਸੀਂ ਐਂ ਕਰੋ, ਮੇਰਾ ਨੰਬਰ ਲੈ ਲਓ।